ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਮਨਜੀਤ ਕੌਰ ਤੇ Sukh Ratia ਦਾ ਮੁੱਦਾ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਇਹ ਇੱਕ ਦੂਜੇ ਨੂੰ ਲਾਈਵ ਆ ਕੇ ਬਹੁਤ ਗਾਲਾਂ ਕੱਢਦੇ ਸੀ ਤੇ ਨਾਲ ਦੀ ਨਾਲ ਇੱਕ ਦੂਜੇ ਦੀ ਫੈਮਿਲੀ ਦੇ ਨੰਬਰ ਨੇ ਜਿਹੜੇ ਕਿ ਉਹ ਵੀ ਲੀਕ ਕੀਤੇ ਜਾ ਰਹੇ ਸੀ। ਸੋ ਜਿਸ ਦੇ ਚੱਲਦਿਆਂ ਹੁਣੇ-ਹੁਣੇ ਭਾਈ Amritpal Singh Mehron ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਸਟੋਰੀਆਂ ਸਾਂਝੀਆਂ ਕੀਤੀਆਂ ਨੇ Sukh Ratia ਤੇ manjeet kaur ਦੇ ਰਿਲੇਟਡ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਲਿਖਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਤੇ ਭੈਣਾਂ ਤੇ ਪੇਜਾਂ ਵਾਲਿਆਂ ਨੂੰ ਬੇਨਤੀ ਹੈ ਕਿ ਇੱਕ ਮਾਮਲਾ ਸੋਸ਼ਲ ਮੀਡੀਆ ਦੇ ਉੱਪਰ Sukh Ratia ਤੇ manjeet kaur ਦਾ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ, ਜਿਸ ਵਿੱਚ ਸ਼ਰੇਆਮ ਗਾਲਾਂ ਤੇ ਇੱਕ ਦੂਜੇ ਦੀ ਨਿੱਜੀਆਂ ਤਸਵੀਰਾਂ ਵਾਇਰਲ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਗੰਦ ਪੈ ਰਿਹਾ ਹੈਗਾ। ਸੋਸ਼ਲ ਮੀਡੀਆ ਵਰਤਣ ਵਾਲੇ ਬੱਚਿਆਂ ਦੇ ਉੱਪਰ ਬਹੁਤ ਗਲਤ ਅਸਰ ਪੈ ਰਿਹਾ ਹੈਗਾ, ਜਿਸ ਕਰਕੇ ਮਨਜੀਤ ਕੌਰ ਤੇ Sukh Ratia ਨੂੰ ਸੋਸ਼ਲ ਮੀਡੀਆ ਤੋਂ ਇਸ ਸਭ ਨੂੰ ਬੰਦ ਕਰਨ ਲਈ ਕਿਹਾ ਸੀ ਤੇ ਉਹਨਾਂ ਨੇ ਗੱਲ ਮੰਨ ਲਈ। ਕਿਰਪਾ ਕਰਕੇ ਜੋ ਵੀ ਪੇਜਾਂ ਵਾਲਿਆਂ ਵੀਰਾਂ ਨੇ ਇਸ ਚੀਜ਼ਾਂ ਨੂੰ ਵਾਇਰਲ ਕੀਤਾ ਗਾ, ਦੋਨਾਂ ਦੇ ਪਰਿਵਾਰਾਂ ਦੇ ਨੰਬਰ ਲੀਕ ਕੀਤੇ ਨੇ, ਉਹਨਾਂ ਨੂੰ ਹਟਾ ਦਿੱਤਾ ਜਾਵੇ। ਤੇ ਇੱਕ ਹੋਰ ਸਕਰੀਨਸ਼ਾਟ ਸਾਂਝਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਪਿਛਲੇ ਦਿਨਾਂ ਤੋਂ ਤੁਹਾਡਾ ਜੋ ਵੀ ਸੋਸ਼ਲ ਮੀਡੀਆ ਦੇ ਉੱਪਰ ਮਨਜੀਤ ਕੌਰ ਤੇ Sukh Ratia ਦਾ ਮੁੱਦਾ ਚੱਲ ਰਿਹਾ ਹੈਗਾ, ਅੱਜ ਮਿਤੀ 13/8/2024 ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਪਰ ਗਾਲਾਂ ਕੱਢਣੀਆਂ ਬੰਦ ਕੀਤੀਆਂ ਜਾਣ, ਕਿਉਂਕਿ ਸੋਸ਼ਲ ਮੀਡੀਆ ਨੂੰ ਬੱਚੇ, ਧੀਆਂ, ਭੈਣਾਂ ਸੁਣਦੇ ਨੇ ਤੇ ਦੇਖਦੇ ਹਨ। ਜੇ ਤੁਹਾਡੀ ਕੋਈ ਨਿੱਜੀ ਰੰਜਿਸ਼ ਹੈ ਤਾਂ ਉਸ ਨੂੰ ਬੈਠ ਕੇ ਹੱਲ ਕਰੋ, ਇਹੀ ਕਹਿਣਾ ਸੀ। ਜੇ ਨਾ ਹਟੇ ਫਿਰ ਸਖਤ ਐਕਸ਼ਨ ਹੋਵੇਗਾ, ਅਸੀਂ ਨਹੀਂ ਦੇਖਣਾ ਕੌਣ ਕੀ ਆਗਾ। ਜੇ ਇਹ ਸੁਨੇਹੇ ਨੂੰ ਮੰਨ ਲਿਆ ਹੈ ਤਾਂ ਆਪਣੇ ਹੀ ਸੋਸ਼ਲ ਮੀਡੀਆ ਤੇ ਪੇਜਾਂ ਦੇ ਉੱਪਰ ਇਹ ਪੋਸਟ ਸਾਂਝੀ ਕੀਤੀ ਜਾਵੇ। ਬਾਕੀ ਇਹ ਤੁਹਾਨੂੰ ਕਿਵੇਂ ਦਾ ਲੱਗਿਆ ਫੈਸਲਾ ਭਾਈ Amritpal Singh Mehron ਦਾ, ਕਿ ਉਹਨਾਂ ਨੇ ਸਹੀ ਕੀਤਾ ਜਾਂ ਗਲਤ? ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।